ਲੋ ਵੀ ਸੱਜਣੋ, ਅੱਜ ਆ ਗਏ ਬਾਈ ਲਾਡੀ ਕੋਲੇ, ਦਿੱਤੂਪੁਰ ਜੱਟਾਂ ਕੋਲੇ, ਠੀਕ ਹੈ? ਤੇ ਬਾਈ ਨਾਲ ਕਰਦੇ ਆਂ ਗੱਲ ਆਪਾਂ। ਕਿੰਨੇ ਟਰੈਕਟਰ ਨੇ ਬਾਈ ਅੱਜ ਤੁਹਾਡੇ ਕੋਲੇ?
ਟਰੈਕਟਰ ਹੈਗੇ 17 18 ਵੀਰੇ ਆਪਣੇ ਕੋਲ।
ਲੋ ਵੀ ਸੱਜਣੋ, ਟਰੈਕਟਰ ਹੈਗੇ ਨੇ 17 18, ਕੱਲੇ ਕੱਲੇ ਬਾਰੇ ਜਾਣਕਾਰੀ ਦਵਾਂਗੇ। ਕਿੱਥੋਂ ਸ਼ੁਰੂ ਕਰੀਏ ਫਿਰ ਬਾਈ?
ਇਹ ਤੋਂ ਹੀ ਕਰ ਲੈ, ਝੋਟੇ ਤੋਂ, 855 ਤੇ।
ਆਹ 855 ਝੋਟਾ, ਕਿੰਨਾ ਮਾਡਲ ਆ ਫਿਰ ਇਹ?
ਹਾਂ, ਇਹ 2021 ਮਾਡਲ ਆ।
2021 ਮਾਡਲ ਆ, ਲੱਗਦਾ 23 24 ਆ।
ਹਾਂ, ਟਰੈਕਟਰ ਚੰਗਾ ਬਾਹਲਾ ਐਨ ਓਰੀਜਨਲ ਆ ਸਾਰਾ।
ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ ਹੈਗਾ?
ਇਹ 1300 ਘੰਟਾ ਚੱਲਿਆ ਹੋਇਆ।
ਸਿਰਫ 1300 ਘੰਟਾ।
ਹਾਂ ਹਾਂ, ਸਾਰਾ ਲੱਗਿਆ ਹੋਇਆ ਨਾਲ ਐਨ ਚੰਗਾ ਵੀਰੇ, ਚਾਰੇ ਨਾਲ ਦੇ ਟਾਇਰ।
ਤੇ ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ, ਟਾਇਰ ਵਗੈਰਾ ਜਰੇ ਚਾਰੇ ਨਾਲ ਦੇ। ਤੇ ਜੇ ਇਹਦੀ ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ ਤਾਂ ਕਿੰਨਾ ਇਹਦਾ ਡਿਮਾਂਡ?
ਇਹ 6,65,000 ਦਾ।
6,65,000, ਮੌਕੇ ਤੇ ਮਾਣ ਤਾਣ।
ਹਾਂ ਹਾਂ, ਹੋ ਜਾਊਗਾ ਵੀਰੇ।
ਤੇ ਲਓ ਜੀ, 1300 ਘੰਟੇ ਚੱਲਿਆ ਹੋਇਆ, 21 ਮਾਡਲ, 855, ਪਟਿਆਲਾ ਨੰਬਰ, ਪਹਿਲੇ ਨਾਮ ਨਾਲ, ਫਸਟ ਓਨਰ।
ਪਟਿਆਲਾ ਨੰਬਰ, ਪਹਿਲੇ ਨਾਮ, ਫਸਟ ਓਨਰ।
ਤੇ ਆਹ ਜੌਂਡੀਅਰ
ਇਹ 5310, 2011 ਮਾਡਲ।
2011 ਮਾਡਲ, 5310, ਇਹ ਕਿੰਨਵੇਂ ਨਾਮ ਆ?
ਇਹ ਪਹਿਲੇ ਨਾਮ ਦਾ, ਫਸਟ ਓਨਰ, ਪਹਿਲੇ ਹੀ ਆ।
ਮੈਂ ਲਾ ਜਿੰਨੇ ਟਰੈਕਟਰ ਆ ਤੇਰੇ ਕੋਲੇ ਪਹਿਲੇ ਜਾਂ ਦੂਜੇ ਨਾਮ ਵਾਲੇ ਹਨਾ।
ਹਾਂ, ਪਹਿਲੇ ਹੀ ਆ ਜੀ ਜ਼ਿਆਦਾਤਰ ਤਾਂ।
ਤੇ ਇਹਦੀ ਕੀ ਡਿਮਾਂਡ ਆ ਫਿਰ? ਇਹ ਕਾਲੇ ਢਿੱਡ 'ਚ,
ਕਾਲੇ ਢਿੱਡ 'ਚ ਸਪੈਸ਼ਲ ਵੀਰੇ, ਸਾਰਾ ਟਰੈਕਟਰ ਓਰੀਜਨਲ ਆ।
ਸਪੈਸ਼ਲ ਕਾਲੇ ਢਿੱਡ 'ਚ ਬਹੁਤ, ਜਿੰਨਾ ਟਰੈਕਟਰ ਸਾਰਾ ਓਰੀਜਨਲ ਆ।
ਹਾਂ, ਇਹ ਵੀ ਟਰੈਕਟਰ ਬਾਹਲੇ ਘੱਟ ਮਿਲਦੇ ਆ, ਮਿਲਦੇ ਨਹੀਂ ਹੈਗੇ ਟਰੈਕਟਰ।
ਇਹ ਡਬਲ ਕਲੱਚ ਹੈ ਕਿ ਸਿੰਗਲ?
ਡਬਲ ਹੈ, ਡਬਲ ਹੈ ਤਾਂ 3 ਸਪੀਡ ਜਾਂਦਾ।
ਡਬਲ, 3 ਸਪੀਡ 'ਚ, 5310, ਇਹਦੀ ਡਿਮਾਂਡ
ਹਾਂ, ਇਹ 5,25,000 ਦਾ।
5,25,000 'ਚ। ਤੇ ਇੱਧਰ 2005 ਮਾਡਲ ਹੈ, ਤੇ ਇਹ ਇੰਜਣ ਗੇਅਰ ਦਾ
ਹਾਂ, ਬਾਹਲਾ ਵਧੀਆ ਇੰਜਣ ਗੇਅਰ ਦਾ। ਆਪਣੇ ਕੋਲ ਟਰੈਕਟਰ ਕੋਈ ਮਾੜਾ ਹੀ ਨਹੀਂ ਇੰਜਣ ਗੇਅਰ ਦਾ ਵੀਰੇ, ਆਪਾਂ ਲੈਂਦੇ ਹੀ ਨਹੀਂ ਇੰਜਣ ਗੇਅਰ ਦਾ ਮਾੜਾ।
ਬਾਕੀ ਆਇਆ ਵੀ ਤੁਹਾਡੀ ਇੱਕ ਚੀਜ਼ ਦੀ ਮੈਨੂੰ ਬਹੁਤ ਹਿੱਸਿਆ ਵੀ ਤੁਸੀਂ ਜਿਹੜਾ ਵੀ ਜਿੰਨਾ ਜਿਹੋ ਜਿਹਾ ਟਰੈਕਟਰ ਲਿਆਉਣੇ ਉਹੋ ਜਿਹਾ ਹੀ ਰੱਖਦੇ ਹੋ।
ਹਾਂ ਹਾਂ, ਉਹੋ ਜਿਹਾ ਹੀ ਰੱਖਦੇ ਆ, ਕਿਤੇ ਟੱਚਿੰਗ ਨਹੀਂ ਕਰਾਉਂਦੇ, ਕਿਤੇ ਕੁਝ ਨਹੀਂ ਕਰਾਉਂਦੇ।
ਹਾਂ, ਮਤਲਬ ਜਿਹੇ ਕਿਸੇ ਦੇ ਸਿਸਟਮ ਲੱਗਿਆ ਹੋਇਆ, ਚਾਹੇ ਜਿੱਡਾ ਵੀ, ਚਾਹੇ ਆਹ ਸਪੀਕਰ ਲੱਗੇ ਹੋਏ ਨੇ, ਤੁਸੀਂ ਨਾਲ ਹੀ ਰੱਖਦੇ ਹੋ।
ਹਾਂ, ਨਾਲ ਹੀ ਰੱਖਦੇ ਆ, ਕੋਈ ਤਾਰਨੇ ਤੂਰਨੇ ਵਾਲਾ ਕੰਮ ਨਹੀਂ।
ਤੇ ਇੰਜਣ ਗੇਅਰ ਪੱਖੋਂ ਟਰੈਕਟਰ ਪੂਰਾ ਚੰਗਾ।
ਪੂਰਾ ਵਧੀਆ ਵੀਰੇ, ਪੂਰਾ ਵਧੀਆ ਐਨ, ਕੋਈ ਆਵਾਜ਼ ਨਹੀਂ ਟਰੈਕਟਰ ਦੀ, ਫੁੱਲ ਤਸੱਲੀ ਹੈ।
ਤੇ ਇਹ ਆਪਾਂ ਪਿੱਛੋਂ ਦਿਖਾ ਦਈਏ ਇੰਜਣ।
ਵਿੱਚੋਂ ਦਿਖਾ ਦੇ।
ਲਓ ਜੀ, ਕਰੋ ਜੀ ਦਰਸ਼ਨ ਵਿੱਚੋਂ ਇੰਜਣ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ
ਇਹ 3,30,000 ਦਾ।
3,30,000 ਦਾ। ਇਹ ਵੀ ਪਹਿਲੇ ਦੂਜੇ ਨਾਮ ਹੀ।
ਪਹਿਲੇ ਨਾਮ ਹੀ ਹੈ।
ਟਾਇਰ
ਟਾਇਰ ਤਾਂ ਨਵੇਂ ਹੀ ਆ ਪਿਛਲੇ ਤਾਂ, ਅਗਲੇ ਹੈਗੇ 60 ਕੁ ਪੈਸੇ।
ਅਗਲੇ ਹੈਗੇ 60 ਪੈਸੇ, ਰਿੰਬਾ ਦਾ ਐਨ ਚੰਗਾ ਸਾਫ਼ ਪਿਆ ਵਿੱਚੋਂ, ਮਰਾਟਾਂ ਦੇ ਵਿੱਚੋਂ ਵੀ ਦਿਖਾ ਦੇ।
ਪੂਰਾ ਰੀਮਾ ਰੂਮਾ ਦਾ ਐਨ ਪਿਆ ਸਾਰਾ, ਕਿਤੋਂ ਵੀ ਜਰਬੀ ਨਹੀਂ ਹੈਗੀ ਟਰੈਕਟਰ ਮਰਗਾਟਾਂ ਦੇ,
ਆਹ ਸਿਸਟਮ ਇਹ ਤੇ ਵੀ ਲੱਗਿਆ ਹੋਇਆ, ਡੈਕ ਵਗੈਰਾ, ਮਤਲਬ ਜਿੰਨੀ ਚੀਜ਼ ਲੱਗੀ ਹੋਈ ਆ ਸਾਰੀ ਨਾਲ ਹੀ ਦੇ ਦੇਣੀ ਆ।
ਸਾਰੀ ਨਾਲ ਹੀ ਦੇ ਦਿੰਦੇ ਜੀ।
ਤੇ ਇੱਕ ਸੱਜਣੋ ਆਹ ਇੱਕ ਤੋਹਫਾ, ਇਹ ਇਹੋ ਜਿਹਾ ਟਰੈਕਟਰ ਮੈਂ ਤਾਂ ਕਿਤੇ ਦੇਖਿਆ ਨਹੀਂ, ਮੈਂ ਵੀ ਅੱਜ ਪਹਿਲੀ ਵਾਰੀ ਦੇਖਿਆ।
ਤੋਹਫਾ ਇਹਦਾ ਮਿਲਦੇ ਹੀ ਨਹੀਂ ਵੀਰੇ, ਇਹਦਾ ਮੈਂ ਸਾਨੂੰ ਅਸੀਂ ਵੀ ਮਤਲਬ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਪਹਿਲਾ ਟਰੈਕਟਰ ਆਇਆ ਸਾਡੇ ਕੋਲੇ।
ਤੇ ਇਹਦੇ ਜੇ ਮਾਡਲ ਦੀ ਗੱਲ ਕਰੀਏ,
ਇਹ 1970 ਮਾਡਲ ਹੈ।
1970 ਮਾਡਲ, ਦੇਖਣ ਨੂੰ ਤਾਂ ਇਹ ਮੈਨੂੰ ਲੱਗਦਾ ਨਹੀਂ ਹੈਗਾ ਵੀ 1970 ਮਾਡਲ, ਪਰ ਕੰਡੀਸ਼ਨ ਚੱਕੋ,
ਹਾਂ ਹਾਂ, ਕੰਡੀਸ਼ਨ ਕੰਡੂਸ਼ਨ ਬਾਹਲੀ ਵਧੀਆ ਟਰੈਕਟਰ ਦੀ, ਚੰਗਾ ਐਨ ਬੰਦੇ ਨੇ ਸ਼ੌਂਕ ਨਾਲ ਰੱਖਿਆ ਹੋਇਆ ਤਾ।
ਸ਼ੌਂਕ ਨਾਲ ਰੱਖਿਆ ਹੋਇਆ ਸੀ। ਇਹ ਮਤਲਬ ਪੰਜਾਬ ਦਾ ਤਾਂ ਨਹੀਂ ਹੈਗਾ,
ਪੰਜਾਬ ਆ, ਇੰਗਲੈਂਡ ਦਾ, made in England.
made in England.
ਹਾਂ, ਮੇਡ ਇਨ ਇੰਗਲੈਂਡ ਦਾ।
ਇਹ ਮਹਿੰਦਰਾ ਦਾ ਪਹਿਲਾ ਟਰੈਕਟਰ ਨਹੀਂ ਆਏ ਸੀਗੇ ਜਿਵੇਂ ਸ਼ੁਰੂਆਤ, ਹਾਂ ਬਾਹਰੋਂ, ਇਹ ਉਹ ਮਹਿੰਦਰਾ ਦੇ ਪਹਿਲੇ ਟਰੈਕਟਰ ਨੇ।
1907 MC ਕੋਰਮਿਕ, MC ਕੋਰਮਿਕ 276।
ਹਾਂ, 276।
ਆ ਜਾਲੀ ਜੁਲੀ ਆ ਸਾਰੀ ਦਾਲ ਦੀ ਲੱਗੀ ਹੋਈ ਆ।
ਸਾਰੀ ਰੀਜਨ ਲਾ ਨਾਲ ਦੀ ਆ ਸਾਰੀ। ਹਾਂ ਹਾਂ, ਲਾਈਟਾਂ ਲੂਟਾਂ ਸਭ ਨਾਲ ਦੀਆਂ ਨੇ।
ਇਹ ਆ ਫਿਰ ਸ਼ੌਂਕ ਵਾਸਤੇ ਰੱਖਿਆ ਹੋਇਆ ਕਿ ਇਹ ਵੀ ਵੇਚਣਾ ਆਪਾਂ?
ਨਾ ਨਾ, ਵੇਚ ਦਾਂਗੇ।
ਇਹਦੀ ਫਿਰ ਕੀ ਡਿਮਾਂਡ ਆ?
ਇਹ 2,25,000 ਦਾ।
ਸਿਰਫ 2,25,000 ਦਾ।
ਹਾਂ ਹਾਂ,
ਠੀਕ ਆ। ਤੇ ਟਾਇਰ ਵਗੈਰਾ ਇਹਦੇ ਚੰਗੇ ਲੱਗੇ ਹੋਏ ਨੇ, ਨਵੇਂ ਨੇ ਮੂਹਰਲੇ ਤਾਂ,
ਟਾਇਰ ਚੰਗੇ ਨੇ, ਨਵੇਂ ਹੀ ਨੇ ਟਾਇਰ ਤਾਂ, ਡਬਲ ਕਲੱਚ ਆ, ਡਬਲ ਪੰਪ ਨਾਲ ਪਾਵਰ ਆ।
ਪਾਵਰ ਵੀ ਆ ਤੇ ਡਬਲ ਕਲੱਚ ਵੀ ਆ।
ਹਾਂ ਹਾਂ,
ਤੇ ਇੱਕ ਬਾਈ ਲਾਡੀ, ਤੇਰਾ ਜਿਹੜਾ ਮੋਬਾਈਲ ਨੰਬਰ ਆ ਉਹ ਬੋਲ ਦੇ ਫਿਰ, ਦਰਸ਼ਕ ਕਿਹੜੇ ਨੰਬਰ ਤੇ ਕੰਟੈਕਟ ਕਰਨ।
ਹਾਂਜੀ ਹਾਂ, 82645 42044।
ਬਾਕੀ ਇਹ ਨੰਬਰ ਹੈ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਜੇ ਕਿਸੇ ਨੇ ਇਦਾਂ ਦਾ ਕੋਈ ਹੋਰ ਟਰੈਕਟਰ ਵੇਚਣਾ ਹੈਗਾ ਤਾਂ ਬਾਈ ਨਾਲ ਉਹ ਵੀ ਕੰਟੈਕਟ ਕਰ,
ਹਾਂ, ਕੋਈ ਵੀ ਦੱਸ ਸਕਦਾ, ਫੋਰਡ ਹੋਵੇ, 6600 ਹੋਵੇ, ਬਾਈ ਲਾਰਸ ਹੋਵੇ, ਇੱਕ IMT 533 ਆਏ ਨੇ ਮੈਸੀ ਵਾਲਿਆਂ ਦੇ, ਕੋਈ ਹੋਵੇ ਦੱਸ ਦੇਵੇ।
ਹਾਂ ਕੋਈ ਵੀ ਹੋਵੇ ਉਹ ਲੈ ਲਓਗੇ।
ਹਾਂ, ਲੈ ਲਾਂਗੇ।
ਤੇ ਲਓ ਵੀ ਸੱਜਣੋ, ਕਰ ਲਿਓ ਸੰਪਰਕ ਬਾਈ ਨਾਲ ਜਿਨ੍ਹਾਂ ਨੇ ਕਿਸੇ ਨੇ ਟਰੈਕਟਰ ਵੇਚਣਾ ਜਾਂ ਕਿਸੇ ਆਹ ਟਰੈਕਟਰ ਤੋਂ ਲੈਣਾ। ਤਾਂ ਹੋਰ ਵੀ ਟਰੈਕਟਰ ਨੇ, ਤੁਹਾਨੂੰ ਉਹ ਵੀ ਅਗਲੀ ਵੀਡੀਓ ਦੇ ਵਿੱਚ ਦਿਖਾਉਣੇ ਆ।
ਹਾਂ।
ਧੰਨਵਾਦ ਜੀ।